Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਐਸੇ ਢਾਲੇ ਬਾਰੇ ਜਿਹੜਾ ਕਿ ਢਾਲਾ ਇੰਨਾ ਕੁ ਜ਼ਬਰਦਸਤ ਮਾਤਾ ਕਾਲੀ ਦਾ ਢਾਲਾ ਆ ਇਹ। ਇਹਦੇ ਨਾਲ ਜਿਹੜਾ ਵੀ ਦੁੱਖ ਦਲਿੱਦਰ ਹੋਵੇ, ਘਰ ਦੇ ਵਿੱਚ ਪੈਸੇ ਦੀ ਤੰਗੀ ਹੋਵੇ, ਜਿਹਨੂੰ ਪੈਸਾ ਨਾ ਆਉਂਦਾ ਹੋਵੇ, ਘਰ ਦੇ ਵਿੱਚ ਦਲਿੱਦਰਤਾ ਛਾ ਗਈ ਹੋਵੇ, ਜਿਹਨੂੰ ਕਹਿੰਦੇ ਘੋਰ ਦਲਿੱਦਰਤਾ, ਤੇ ਇਹ ਇੰਨਾ ਢਾਲਾ ਸੌਖਾ ਆ, ਇੰਨਾ ਕੁ ਆਸਾਨ ਤੇ ਸਸਤਾ ਢਾਲਾ ਆ ਜਿਹਦੇ ਨਾਲ ਤੁਸੀਂ ਆਪਣੀ ਤਕਦੀਰ ਨੂੰ ਵੀ ਚਲਾ ਸਕਦੇ ਆ ਤੇ ਪੈਸੇ ਧੇਲੇ ਦੀ ਤੰਗੀ ਹੋਊਗੀ ਉਹ ਠੀਕ ਹੋ ਜਾਏਗੀ, ਕੋਈ ਵੀ ਮੁਸ਼ਕਲ ਭੀੜ ਹੋਏਗੀ ਉਹ ਵੀ ਇਸ ਢਾਲੇ ਨਾਲ ਠੀਕ ਹੋ ਜਾਏਗੀ। ਤੇ ਢਾਲਾ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ ਆ, ਇਹਨੂੰ ਕਰ ਲਿਓ, ਅਜਮਾ ਕੇ ਦੇਖ ਲਿਓ, ਸਾਡੀ ਅਜਮਾਈ ਹੋਈ ਹੈ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਹਮ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਉਸ ਢਾਲੇ ਬਾਰੇ ਜਿਹੜਾ ਕਿ ਮਾਤਾ ਕਾਲੀ ਦਾ ਢਾਲਾ ਆ, ਜਿਹੜਾ ਬਹੁਤ ਹੀ ਬਾ ਕਮਾਲ ਢਾਲਾ ਆ, ਜਿਹਦੇ ਨਾਲ ਦਲਿੱਦਰਤਾ ਵੀ ਦੂਰ ਹੁੰਦੀ ਹੈ, ਪੈਸੇ ਧੇਲੇ ਦੀ ਤੰਗੀ ਖਤਮ ਹੋ ਜਾਂਦੀ ਹੈ, ਮੁਕੱਦਰ ਸਾਥ ਦੇਣਾ ਸ਼ੁਰੂ ਕਰ ਦਿੰਦਾ ਆ, ਕੋਈ ਵੀ ਘੋਰ ਦਲਿੱਦਰਤਾ ਹੋਵੇ ਉਹਨੂੰ ਵੀ ਦੂਰ ਕਰ ਦਿੰਦਾ ਆ। ਤੇ ਜਿਹਦੇ ਨਾਲ ਆਪਾਂ ਨੂੰ ਪਰੇਸ਼ਾਨੀ ਹੁੰਦੀ ਹੈ, ਅਸੀਂ ਬਹੁਤ ਭਾਰੀ ਸੰਕਟ ਦੇ ਵਿੱਚ ਫਸ ਜਾਂਦੇ ਹਾਂ, ਉਹਦੇ ਵਿੱਚੋਂ ਕੱਢਣ ਵਾਸਤੇ ਇਹ ਢਾਲਾ ਤੁਹਾਨੂੰ ਅੱਜ ਦਾ ਦੇਣ ਜਾ ਰਹੇ ਹਾਂ। ਤਾਂ ਦੋਸਤੋ, ਹੁਣ ਦਲਿੱਦਰਤਾ ਦੀ ਗੱਲ ਕਰੀਏ, ਜੇ ਦਲਿੱਦਰਤਾ ਕਿਸੇ ਦੇ ਘਰ 'ਚ ਪੈ ਜਾਂਦੀ ਹੈ, ਉਸ ਘਰ ਦੇ ਵਿੱਚ ਸਾਰਾ ਸੁੱਖ ਚੈਨ ਚਲਾ ਜਾਂਦਾ ਆ। ਘਰ ਦੇ ਵਿੱਚ ਦਲਿੱਦਰਤਾ ਦੇ ਨਾਲ ਇਕੱਲੀ ਦਲਿੱਦਰਤਾ ਨਹੀਂ ਆਉਂਦੀ, ਬਿਮਾਰੀ ਵੀ ਨਾਲ ਲੈ ਕੇ ਆਉਂਦੀ ਹੈ ਦਲਿੱਦਰਤਾ। ਔਰ ਦਲਿੱਦਰਤਾ ਜਦੋਂ ਆਉਂਦੀ ਹੈ, ਬਿਮਾਰੀ ਲੈ ਕੇ ਆਉਂਦੀ ਹੈ, ਉਹ ਪੈਸੇ ਧੇਲੇ ਦਾ ਨਾਸ਼ ਕਰ ਦਿੰਦੀ ਹੈ। ਜਿਹੜਾ ਪੈਸਾ ਧੇਲਾ ਘਰ ਦੇ ਵਿੱਚ ਆਉਂਦਾ ਹੀ ਨਹੀਂ, ਬਰਕਤ ਹੀ ਬੰਦ ਹੋ ਜਾਂਦੀ ਹੈ। ਤੇ ਉਹਦੇ ਨਾਲ ਹੁੰਦਾ ਕੀ ਹੈ, ਟੈਨਸ਼ਨ, ਮਾਨਸਿਕ ਤਣਾਅ ਵੱਧ ਜਾਂਦਾ। ਤੁਸੀਂ ਇੱਕ ਘਰਦਿਆਂ ਦੇ ਇੱਕ ਦੂਜੇ ਨਾਲ ਲੜ ਲੜ ਕੇ ਇੱਕ ਦੂਜੇ ਨੂੰ ਖਾਣ ਨੂੰ ਪੈਂਦੇ ਆ, ਕੋਈ ਅੱਖਾਂ ਦਿਖਾਉਂਦਾ ਆ। ਇਹਦੇ ਨਾਲ ਕੀ ਹੁੰਦਾ ਆ ਕਿ ਜਿਸ ਤਰੀਕੇ ਨਾਲ ਤੁਹਾਡੇ 'ਤੇ ਕੋਈ ਇਲਮ ਵੀ ਚੱਲਿਆ ਹੋਊਗਾ ਤਾਂ ਵੀ ਇਸ ਢਾਲੇ ਨਾਲ ਠੀਕ ਹੋ ਜਾਓਗੇ ਤੇ ਕੋਈ ਡਰਨ ਵਾਲੀ ਗੱਲ ਨਹੀਂ, ਕਿਉਂ ਕਰਕੇ ਢਾਲਾ ਇੰਨਾ ਕੁ ਜ਼ਬਰਦਸਤ ਹੈ, ਸੌਖਾ ਵੀ ਢਾਲਾ ਆ, ਤੁਹਾਡਾ ਖਰਚਾ ਵੀ ਕੁਛ ਨਹੀਂ ਹੋਣਾ ਇਹਦੇ ਉੱਤੇ। ਬਸ ਸੋਚਣ ਸਮਝਣ ਦੀ ਲੋੜ ਹੈ। ਬਸ ਇਹ ਜਿਹੜਾ ਢਾਲਾ ਤੁਹਾਨੂੰ ਦੱਸਣ ਜਾ ਰਹੇ, ਇਹ ਸੱਚੀ ਸ਼ਰਧਾ ਦੇ ਨਾਲ ਕਰਨਾ ਪੈਣਾ ਦੋਸਤੋ। ਫਿਰ ਤੁਸੀਂ ਕਹਿੰਦੇ ਆ ਕਿ ਸਾਡਾ ਢਾਲਾ ਨਹੀਂ ਕੰਮ ਕੀਤਾ। ਢਾਲਾ ਕੋਈ ਵੀ ਕਰਦੇ ਹੋ ਨਾ, ਉਹਦੇ ਵਿੱਚ ਜਿਸ ਵੀ ਦੇਵੀ ਦੇਵਤੇ ਦਾ ਢਾਲਾ ਅਸੀਂ ਕਰਨ ਜਾ ਰਹੇ ਹਾਂ, ਉਹਦੀ ਹਾਜ਼ਰੀ ਉਹਨੂੰ ਧਿਆਉਣਾ ਜ਼ਰੂਰ ਪੈਂਦਾ ਆ, ਉਹਨੂੰ ਬੇਨਤੀਆਂ ਲਾਉਣੀਆਂ ਪੈਂਦੀਆਂ ਆ, ਬੇਨਤੀ ਪੂਰੀ ਕਰਨੀ ਪੈਂਦੀ, ਫੇਰ ਜਾ ਕੇ ਢਾਲਾ ਕੰਮ ਕਰਦਾ ਆ। ਜਦੋਂ ਅਸੀਂ ਢਾਲੇ ਨੂੰ ਢਾਲਾ ਸਮਝ ਲੈਂਦੇ ਹਾਂ ਨਾ ਕਿ ਹਾਂ ਭਾਈ ਆਹ ਪਾ ਜਿਹਾ ਕਰਤਾ ਠੀਕ ਹੋ ਜੂ, ਠੀਕ ਆ, ਨਹੀਂ ਤਾਂ ਨਾ ਸਹੀ, ਉਹ ਚੀਜ਼ ਜਿਹੜੀ ਉੱਥੇ ਕੰਮ ਨਹੀਂ ਕਰਦੀ। ਜਿਹੜਾ ਸਮਰਪਣ ਆ, ਪਰਮਾਤਮਾ ਦੇ ਵਿੱਚ ਜਦੋਂ ਝੁਕਣਾ ਪੈਂਦਾ ਆ, ਝੁੱਕ ਕੇ ਕੰਮ ਹੁੰਦੇ ਆ, ਕਦੀ ਉਸ ਤਰੀਕੇ ਨਾਲ ਕੋਈ ਕੰਮ ਨਹੀਂ ਹੁੰਦਾ। ਝੁਕਣਾ ਪੈਂਦਾ, ਝੁੱਕ ਕੇ ਕੰਮ ਸਾਰੇ ਰਾਸ ਹੋ ਜਾਂਦੇ ਆ, ਚਾਹੇ ਕੋਈ ਵੀ ਵੱਡਾ ਸੰਕਟ ਹੋਵੇ। ਝੁਕਣਾ, ਜਿਹਨੂੰ ਝੁਕਣਾ ਆ ਗਿਆ ਉਹਨੂੰ ਲੈਣਾ ਆ ਗਿਆ। ਬਸ ਇੱਕ ਚੀਜ਼ ਇਸ ਪੱਲੇ ਨੂੰ ਬੰਨ੍ਹ ਲਓ ਵੀ ਝੁਕਣਾ ਵੀ ਉੱਥੇ ਪੈਂਦਾ ਆ ਜਿੱਥੇ ਜਿੱਥੋਂ ਅੱਗਿਓਂ ਕੁਛ ਮਿਲਦਾ ਹੋਵੇ, ਉੱਥੇ ਝੁਕ ਵੀ ਜਾਣਾ ਕੋਈ ਗੁਨਾਹ ਨਹੀਂ ਕਹਿੰਦੇ ਆਪਾਂ, ਪਰ ਆਪਣਾ ਕੰਮ ਜ਼ਰੂਰ ਕਰਨਾ। ਤਾਂ ਦੋਸਤੋ, ਹੁਣ ਗੱਲ ਇਹ ਸੀਗੀ, ਹੁਣ ਮੈਂ ਕੀਤੀ ਝੁਕਣ ਦੀ, ਪਰ ਜਿੱਦਾਂ ਤੁਹਾਨੂੰ ਦੱਸਿਆ ਵੀ ਸਾਰਾ ਕੰਮ ਇਸ ਢਾਲੇ ਨਾਲ ਹੁੰਦਾ ਆ। ਢਾਲੇ ਨੂੰ ਵਰਤਣਾ ਪਹਿਲਾਂ ਸੁਣ ਲਓ ਕਿੱਦਾਂ ਆ। ਤੁਸੀਂ ਕੀ ਕਰਨਾ, ਸੱਤ ਕਾਲੀ ਮਿਰਚ ਦੇ ਦਾਣੇ ਲੈ ਲੈਣੇ ਆ, ਠੀਕ ਹੈ। ਸੱਤ ਕਾਲੀ ਮਿਰਚ ਦੇ ਦਾਣੇ ਲੈਣੇ ਆ ਸਾਫ਼ ਸੁਥਰੇ, ਕਿਤੋਂ ਟੁੱਟੇ ਭੱਜੇ ਨਾ ਹੋਣ ਬਸ, ਠੀਕ ਹੈ। ਸੱਤ ਲੈ ਕੇ ਤੁਸੀਂ ਸ਼ਨੀਵਾਰ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ ਇਹ ਕੰਮ ਤੁਸੀਂ ਕਰਨਾ ਆ, ਰਾਤ ਨੂੰ ਅੱਠ ਤੋਂ ਦਸ ਵਜੇ ਦੇ ਵਿੱਚ ਵਿੱਚ, ਅੱਠ ਵਜੇ ਤੋਂ ਦਸ ਵਜੇ ਦੇ ਵਿੱਚ ਵਿੱਚ ਇਹ ਕੰਮ ਕਰਨਾ ਆ। ਸੱਤ ਕਾਲੀਆਂ ਮਿਰਚਾਂ ਲੈ ਲੈਣੀਆਂ। ਸੱਤ ਕਾਲੀਆਂ ਮਿਰਚਾਂ ਲੈ ਕੇ ਉਹਨੂੰ ਪਹਿਲਾਂ ਤਾਂ ਤੁਸੀਂ ਕਿਸੇ ਕਾਗਜ਼ ਦੇ ਵਿੱਚ ਰੱਖ ਲੈਣੀ ਹੈ ਜਾਂ ਹਥੇਲੀ 'ਚ ਰੱਖ ਲਓ, ਠੀਕ ਹੈ। ਉਸ ਕਾਲੀਆਂ ਮਿਰਚਾਂ ਨੂੰ ਪਹਿਲਾਂ ਤਾਂ ਮਾਤਾ ਕਾਲੀ ਦੀ ਫੋਟੋ ਅੱਗੇ ਰੱਖ ਲਓ। ਜੇ ਮਾਤਾ ਕਾਲੀ ਦੀ ਫੋਟੋ ਹੈ ਨਹੀਂ ਤਾਂ ਮਾਤਾ ਕਾਲੀ ਦਾ ਨਾਮ ਲੈ ਲਓ। ਮਾਤਾ ਕਾਲੀ ਦਾ ਨਾਮ ਲੈ ਕੇ ਕਿ ਹੇ ਮਾਤਾ ਕਾਲੀ, ਜੋ ਵੀ ਮੇਰੇ ਘਰ ਦੇ ਵਿੱਚ ਦੁੱਖ ਦਲਿੱਦਰਤਾ ਪਈ ਹੈ ਉਹਦਾ ਨਾਸ਼ ਕਰਨ ਵਾਸਤੇ ਤੈਨੂੰ ਫਰਿਆਦ ਕਰ ਰਿਹਾ ਕਿ ਹੇ ਮਾਤਾ, ਇਹ ਜਿਹੜੇ ਸੱਤ ਕਾਲੀ ਮਿਰਚ ਦੇ ਦਾਣੇ ਮੈਂ ਹੱਥ 'ਚ ਫੜੇ ਆ, ਇਹ ਸਾਰਾ ਕੁਛ ਤੇਰੀ ਭਗਤੀ, ਮੇਰੀ ਭਗਤੀ ਤੇ ਤੇਰੀ ਸ਼ਕਤੀ ਦੇ ਨਾਲ ਸਾਰਾ ਕੰਮ ਜੋ ਵੀ ਹੈ ਮੈਂ ਕਰਨ ਜਾ ਰਿਹਾ, ਉਹ ਇਸ ਕਾਲੀਆਂ ਮਿਰਚਾਂ ਦੇ ਨਾਲ ਸੜ ਕੇ ਸੁਆਹ ਹੋ ਜਾਵੇ, ਸਾਡੇ ਰਸਤੇ ਖੁੱਲ੍ਹ ਜਾਣ। ਤੁਸੀਂ ਫਰਿਆਦ ਬੇਨਤੀ ਕਰਕੇ ਮਾਤਾ ਕਾਲੀ ਨੂੰ, ਠੀਕ ਹੈ, ਮਾਤਾ ਕਾਲੀ ਨੂੰ ਫਰਿਆਦ ਬੇਨਤੀ ਕਰਨੀ ਆ ਤੇ ਇੱਕ ਮਾਤਾ ਨੂੰ ਜੈਫਲ ਜਿਹੜਾ ਹੁੰਦਾ ਨਾ, ਜੈਫਲ ਜਾਂ ਸੁਪਾਰੀ ਵਰਗਾ ਹੁੰਦਾ, ਜੈਫਲ ਰੱਖ ਦੇਣਾ ਬਸ। ਮਾਤਾ ਕਾਲੀ ਨੂੰ ਭੇਟ ਕਰ ਦੇਣਾ ਕਿ ਮਾਤਾ ਕਾਲੀ ਇਹ ਤੇਰੀ ਭੇਟਾ ਆ, ਮੇਰਾ ਆਹ ਕੰਮ ਹੈ ਪੂਰਾ ਹੋ ਜਾਵੇ, ਠੀਕ ਹੈ, ਤੇ ਮੇਰੇ ਘਰ 'ਚ ਪੈਸੇ ਧੇਲੇ ਦੀ ਤੰਗੀ ਹੋ ਜਿਹੜੀ ਆ ਦੂਰ ਹੋ ਜਾਵੇ, ਦਲਿੱਦਰਤਾ ਚਲੀ ਜਾਵੇ, ਬਿਮਾਰ ਜਿਹੜੇ ਜੀਅ ਆ ਸਭ ਠੀਕ ਹੋ ਜਾਣ ਤੇਰੀ ਕਿਰਪਾ ਦੇ ਨਾਲ। ਤੁਸੀਂ ਇੰਨੀ ਫਰਿਆਦ ਬੇਨਤੀ ਕਰਨ ਤੋਂ ਬਾਅਦ ਜਿਹੜੇ ਉਹ ਸੱਤ ਕਾਲੀ ਮਿਰਚ ਦੇ ਦਾਣੇ ਆ, ਜਿੰਨੇ ਵੀ ਘਰ ਦੇ ਜੀਅ ਉਹਨਾਂ ਤੋਂ ਵੀ ਸਵਾ ਲਓ, ਪੁੱਠੇ ਘੁਮਾ ਲਓ ਸੱਤ ਵਾਰ, ਸਭ ਤੋਂ ਨਿਆਣੇ ਹੋਣ, ਘਰ ਦੇ ਜੀਅ ਹੋਣ, ਸਾਰਿਆਂ ਦੇ ਉੱਤੋਂ ਪੁੱਠੇ ਘੁਮਾ ਲੈਣੇ ਆ ਸੱਤ ਕਾਲੀ ਮਿਰਚ ਦੇ ਦਾਣੇ। ਫਿਰ ਮਾਤਾ ਨੂੰ ਫਿਰ ਫਰਿਆਦ ਕਰਨੀ ਆ ਕਿ ਮਾਤਾ ਕਾਲੀ ਜੋ ਵੀ ਹੈ ਇਹ ਸਭ ਕੁਝ ਸੜ ਕੇ ਸੁਆਹ ਹੋ ਜਾਵੇ, ਨਜ਼ਰ ਹੋਵੇ, ਕੋਈ ਵੀ ਚੀਜ਼ ਹੈ, ਜੋ ਵੀ ਸਾਡੇ ਦਲਿੱਦਰਤਾ ਜਿਹਨੇ ਸਾਡੀ ਘੋਰ ਦਲਿੱਦਰਤਾ ਪਾਈ ਉਹਨੂੰ ਦੂਰ ਕਰ ਦੇ ਮਾਤਾ। ਤੁਸੀਂ ਇੰਨੀ ਗੱਲ ਕਹਿ ਕੇ ਆਪਣੇ ਘਰ ਦੀ ਛੱਤ ਉੱਤੇ ਚਲੇ ਜਾਣਾ ਆ। ਛੱਤ ਉੱਤੇ ਜਾ ਕੇ ਤੁਸੀਂ ਇਹ ਜਿਹੜੀਆਂ ਸੱਤ ਕਾਲੀ ਮਿਰਚ ਦੇ ਦਾਣੇ ਇਹਨਾਂ ਨੂੰ ਸਾੜ ਦੇਣਾ ਹੈ, ਬਿਲਕੁਲ ਸੁਆਹ ਕਰ ਦੇਣੇ ਆ। ਪਹਿਲੇ ਤੋਂ ਤੁਸੀਂ ਅੱਗ ਦਾ ਇੰਤਜ਼ਾਮ ਕਰ ਲੈਣਾ ਉੱਥੇ ਤੇ ਸਾੜ ਕੇ ਸੁਆਹ ਕਰ ਲੈਣਾ ਤੇ ਦੇਖਿਓ ਤੁਹਾਡੇ ਥੋੜ੍ਹੇ ਦਿਨਾਂ 'ਚ ਇਹ ਸਾਰੇ ਕੰਮ ਰਾਸ ਹੋ ਜਾਣੇ ਆ। ਇਹ ਪੰਜ ਸ਼ਨੀਵਾਰ ਤੁਸੀਂ ਕਰ ਲਓ, ਦੇਖਿਓ ਤੁਹਾਡੇ ਚਮਤਕਾਰ ਸਾਹਮਣੇ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।